ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jaspreet Singh attorney at law. ਅੱਜ ਦਾ ਪ੍ਰੋਗਰਾਮ ਹੈ Weekly Updates on US Immigration, ਜਿੱਥੇ ਅਸੀਂ ਅਮਰੀਕਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਪੂਰੀ ਕੋਸ਼ਿਸ਼ ਕਰਦੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਹੜੀ ICE ਦੀਆਂ ਅਰੈਸਟਾਂ ਹੈਗੀਆਂ ਕੋਰਟਾਂ ਦੇ ਵਿੱਚ, ਕਿਉਂਕਿ ਕਾਫੀ ਜ਼ਿਆਦਾ ਇਹ ਸਰਗਰਮੀ ICE ਦੀ ਵਧੀ ਆ। ਸੋ ICE expands courthouse arrest operations following the case dismissals. 20 ਮਈ ਤੋਂ ਇਹ ਨਵੀਂ ਪਾਲਿਸੀ ਹੈ ਸਰਕਾਰ ਦੀ, ਜਿਹਦੇ ਤਹਿਤ ਕਿ ਕੋਰਟਾਂ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਨੇ, ਜਿੱਥੇ ਕਿ ਡੇਟਾਂ ਪੈਂਦੀਆਂ ਅਸਾਈਲਮ ਸੀਕਰਸ ਦੀਆਂ, ਉੱਥੇ ICE ਹੁੰਦੀ ਆ। ਤੇ ਜਿਨ੍ਹਾਂ ਦੇ ਕੇਸ ਡਿਸਮਿਸ ਕਰ ਦਿੰਦੀ ਆ ਕੋਰਟ ਜਾਂ ਗਵਰਨਮੈਂਟ ਕਹਿੰਦੀ ਵੀ ਡਿਸਮਿਸ ਕਰ ਦਿਓ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਂਦਾ। ਜਿਨ੍ਹਾਂ ਦੇ ਬਿਆਨ ਨਹੀਂ ਹੋਏ, ਪਿਛਲੇ 2 ਸਾਲਾਂ 'ਚ ਗਏ ਆ, ਉਹਨਾਂ ਨੂੰ ਵੀ ਰਿਸਕ ਆ। ਪਰ ਜ਼ਿਆਦਾ ਅਜੇ ਤੱਕ ਜਿਹੜੀ ਇਨਫੋਰਸਮੈਂਟ ਆ, ਉਹ ਬਿਆਨਾਂ ਵਾਲਿਆਂ ਦੀ ਘੱਟ ਆ, ਪਰ ਜਿਨ੍ਹਾਂ ਦੇ ਕੇਸ ਡਿਸਮਿਸ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਜ਼ਿਆਦਾ ਆ। ਸੋ ਇਹਦੇ ਤਹਿਤ ਤਕਰੀਬਨ ਸਾਰੀਆਂ ਕੋਰਟਾਂ ਦੇ ਵਿੱਚ ਹੀ ICE ਦੀ ਪ੍ਰੈਜ਼ੈਂਸ ਹੈਗੀ ਆ, ਕਿਤੇ ਘੱਟ ਕਿਤੇ ਵੱਧ, ਚਾਹੇ ਉਹ ਕੈਲੀਫੋਰਨੀਆ ਦੀਆਂ ਹੋਣ, ਫੀਨਿਕਸ ਦੀਆਂ ਹੋਣ, ਨਿਊਯਾਰਕ ਦੀਆਂ ਹੋਣ, ਨਿਊ ਜਰਸੀ, ਸ਼ਿਕਾਗੋ, ਹਰ ਜਗ੍ਹਾ ਦੇ ਉੱਤੇ ICE ਜਿਹੜੀ ਆ ਉਹ ਜਾ ਰਹੀ ਆ। ਤੇ ਉਹਨਾਂ ਕੋਲ ਇੱਕ ਲਿਸਟ ਹੁੰਦੀ ਆ ਪਹਿਲਾਂ ਕੇਸਾਂ ਦੀ। ਤਕਰੀਬਨ ਹਰ ਬੰਦੇ ਤੋਂ ਨਹੀਂ ਪੁੱਛਦੇ, ਪਰ ਫੇਰ ਵੀ ਜਿਹੜੇ ਐਪਲੀਕੈਂਟ ਜਾਂਦੇ ਨੇ, ਉਹਨਾਂ ਨੂੰ ਰਿਸਕ ਸਾਰਿਆਂ ਨੂੰ ਹੀ ਆ, ਕਿਉਂਕਿ ਖਾਸ ਕਰਕੇ ਜਿਹੜੇ ਪਿਛਲੇ 2 ਸਾਲਾਂ 'ਚ ਆਏ ਆ ਤੇ ਜਿਨ੍ਹਾਂ ਦੇ ਕੇਸ ਡਿਸਮਿਸ ਹੁੰਦੇ ਆ ਜਾਂ ਕਿਸੇ ਕਾਰਨ ਕਰਕੇ ਉੱਥੇ ਫੇਲ ਹੁੰਦੇ, ਉਹਨਾਂ ਨੂੰ ਰਿਸਕ ਹੈਗਾ। ਪਰ ਉਸ ਤੋਂ ਵੀ ਵੱਡਾ ਰਿਸਕ ਉੱਥੇ ਨਾ ਜਾਣ ਦਾ। ਜੇ ਨਹੀਂ ਜਾਓਗੇ ਤਾਂ ਜੱਜ ਰਿਮੂਵਲ ਆਰਡਰ ਕਰ ਦਿੰਦੇ ਆ, ਫਿਰ ਤਾਂ ਉਹਨਾਂ ਨੂੰ ਬੜਾ ਈਜ਼ੀ ਆ ਫੜਨਾ। ਸੋ ਇਹ ਜਿਹੜਾ ਟ੍ਰੈਂਡ ਆ, ਇਹ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚੋਂ ਕਿ ਕਾਫੀ ਅਰੈਸਟਾਂ ਜਿਹੜੀਆਂ ਨੇ, ਇਹ ਅੱਡ ਅੱਡ ਕੋਰਟ ਹਾਊਸਾਂ ਦੇ ਵਿੱਚ ਹੋ ਰਹੀਆਂ ਨੇ। ਇਹਦੇ ਨਾਲ ਨਾਲ ਜਿਹੜੀ ਅਗਲੀ ਇੰਪੋਰਟੈਂਟ ਖਬਰ, ਜਿਹੜੀ ਸਟੂਡੈਂਟ ਵੀਜ਼ੇ ਬਾਰੇ ਅਸੀਂ ਦੱਸੀ ਸੀ ਲਾਸਟ ਟਾਈਮ, ਉਹਦੇ ਵਿੱਚ ਇੰਟਰਨੈਸ਼ਨਲ ਐਕਸਚੇਂਜ ਐਜੂਕੇਸ਼ਨ ਕਮਿਊਨਿਟੀ ਜਿਹੜੀ ਆ, ਉਹਨੂੰ ਕਾਫੀ ਜ਼ਿਆਦਾ ਧੱਕਾ ਲੱਗਾ ਇਸ ਗੱਲ ਤੇ ਕਿ ਸਰਕਾਰ ਨੇ F, M ਤੇ J ਵੀਜ਼ੇ ਜਿਹੜੇ ਨੇ, ਇਹ ਪੌਜ਼ ਕਰ ਦਿੱਤੇ ਆ। ਸੋ Trump administration temporarily pause scheduling new F, M and J visa appointments. So Secretary of State Marco Rubio ਨੇ ਕਿਹਾ ਕਿ ਜਿਹੜੇ F, M ਤੇ J visa ਨੇ, ਜਿਨ੍ਹਾਂ ਵਿੱਚ ਕਿ ਸਟੂਡੈਂਟ ਵੀਜ਼ਾ ਵੀ ਆ ਜਾਂਦਾ, ਤੇ ਇਹਨਾਂ ਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਇਹ ਇਵੈਲੂਏਟ ਕਰਨਾ ਕਿ ਜਿਹੜੇ ਵੀ ਐਪਲੀਕੈਂਟ ਨੇ, ਉਹਦੇ ਸੋਸ਼ਲ ਮੀਡੀਆ ਦੇ ਉੱਤੇ ਕੀ ਆ ਤੇ ਕਿਤੇ ਉਹ ਜਿਹੜੇ ਅਮਰੀਕਾ ਦੇ ਅਗੇਂਸਟ ਗਰੁੱਪਸ ਨੇ ਜਾਂ ਜਿਹੜੇ ਅਮਰੀਕਾ ਦੇ ਇੰਟਰਸਟ ਦੇ ਖਿਲਾਫ ਲੋਕੀ ਨੇ, ਉਹਨਾਂ ਦੀ ਸਪੋਰਟ ਤਾਂ ਨਹੀਂ ਕਰਦੇ। ਸੋ ਇਸ ਕਰਕੇ ਜਿਹੜਾ ਗੱਲ ਸਾਰੀ ਸ਼ੁਰੂ ਹੋਈ ਹੈ ਹਾਰਵਰਡ ਤੋਂ, ਕਿਉਂਕਿ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਤਕਰੀਬਨ 31% ਜਿਹੜੇ ਸਟੂਡੈਂਟ ਬਾਹਰ ਦੇ ਆ। ਸਰਕਾਰ ਕਹਿ ਰਹੀ ਹੈ ਕਿ ਜ਼ਿਆਦਾ ਨੇ, 15% ਤੋਂ ਵੱਧ ਹੋਣੇ ਨਹੀਂ ਚਾਹੀਦੇ। ਤੇ ਉਹਦੇ ਕਰਕੇ ਜਿਹੜੀ ਸਰਕਾਰ ਆ, ਉਹਨੇ ਹੁਣ ਐਕਸਪੈਂਡ ਕਰਕੇ F ਤੋਂ ਜਿਹੜਾ ਵੀਜ਼ਾ, ਸਟੂਡੈਂਟ ਵੀਜ਼ੇ ਤੋਂ J visa, ਜਿਹੜਾ ਰਿਸਰਚ ਤੇ ਡਿਵੈਲਪਮੈਂਟ ਦਾ, ਟ੍ਰੇਨਿੰਗ ਦਾ ਵੀਜ਼ਾ ਆ, ਉਹਦੇ ਉੱਤੇ ਵੀ ਇਹ ਲੈ ਆਂਦਾ। ਤੇ ਇਹਦੇ ਨਾਲ ਇਹ ਆ ਕਿ ਤਕਰੀਬਨ ਅੰਕੜੇ ਸ਼ੋਅ ਕਰਦੇ ਨੇ ਵੀ 43 ਬਿਲੀਅਨ ਡਾਲਰ ਜਿਹੜਾ ਇਕੋਨਮੀ ਨੂੰ ਉਹ ਜਿਹੜੇ ਆ ਲੋਕੀ ਸਟੂਡੈਂਟ ਵੀਜ਼ੇ ਤੇ ਆਉਂਦੇ ਆ, ਫੀਸਾਂ ਦਿੰਦੇ ਨੇ ਅੱਡ ਅੱਡ ਯੂਨੀਵਰਸਿਟੀਆਂ, ਚਾਹੇ ਜੇ ਵੀਜ਼ਾ, ਚਾਹੇ ਐਫ ਵੀਜ਼ਾ, ਚਾਹੇ ਐਮ ਵੀਜ਼ਾ ਆ, ਤੇ ਤਕਰੀਬਨ ਉਸ ਤੋਂ ਬਾਅਦ ਉਹ ਅਮਰੀਕਾ ਦੀ ਜਿਹੜੀ ਇਕੋਨਮੀ ਆ ਉਹਨੂੰ ਕੰਟਰੀਬਿਊਟ ਕਰਦੇ ਨੇ, OPT ਤੇ ਕੰਮ ਕਰਦੇ ਆ ਤੇ 4 ਲੱਖ ਤੋਂ ਉੱਤੇ ਅਮਰੀਕਨ ਜੌਬਸ ਨੂੰ ਵੀ ਇਹ ਸਪੋਰਟ ਕਰਦੇ ਨੇ ਤੇ ਇਹਦੇ ਨਾਲ ਕਾਫੀ ਧੱਕਾ ਜਿਹੜਾ ਇਕੋਨਮੀ ਨੂੰ ਲੱਗੇਗਾ। ਪਰ ਇਹ ਜਿਹੜਾ ਟੈਂਪਰੇਰੀ ਪੌਜ਼ ਹੈਗਾ, ਇਨਡੈਫੀਨਿਟ ਨਹੀਂ ਆ ਤੇ ਦੇਖੋ ਕਿੰਨੀ ਦੇਰ ਜਾਰੀ ਰਹਿੰਦਾ, ਪਰ ਇਹ ਤਿੰਨੇ ਜਿਹੜੀਆਂ ਕੈਟਾਗਰੀਆਂ ਦੇ ਵੀਜ਼ੇ ਨੇ ਉਹਨਾਂ ਤੇ ਇਹਦਾ ਅਸਰ ਪੈਣਾ ਸੁਭਾਵਿਕ ਹੈ। ਇਸ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਇਹ ਆ ਕਿ ਪਿਛਲੇ ਦਿਨੀ ਨਿਊਯਾਰਕ ਵਿਖੇ ਐਂਡਰਿਊ ਕੋਮੋ, ਜਿਹੜੇ ਕਿ ਸਾਬਕਾ ਗਵਰਨਰ ਨੇ ਨਿਊਯਾਰਕ ਦੇ ਤੇ ਹੁਣ ਮੇਅਰ ਦੀ ਇਲੈਕਸ਼ਨ ਲੜ ਰਹੇ ਨੇ, ਸਾਡੇ ਮਿੱਤਰ ਨੇ, ਉਹ ਪਹਿਲਾਂ ਤਾਂ ਮੇਰੇ ਆਫਿਸ ਆਏ ਸੀ ਕੁਝ ਦਿਨ ਪਹਿਲਾਂ। ਉਸ ਤੋਂ ਬਾਅਦ ਉਹਨਾਂ ਨੂੰ ਮੈਂ ਇਨਵਾਈਟ ਕੀਤਾ ਸੀ ਕਿ ਗੁਰਦੁਆਰਾ ਸਾਹਿਬ ਆਓ, ਉਹ ਗੁਰਦੁਆਰਾ ਸਾਹਿਬ ਆਉਣਾ ਚਾਹੁੰਦੇ ਸੀ। ਸੋ ਜਿਹੜਾ ਰਿਚਮੰਡ ਹਿੱਲ ਸਿੱਖ ਕਲਚਰ ਸੁਸਾਇਟੀ ਮੇਨ ਆਪਣਾ ਗੁਰਦੁਆਰਾ ਸਾਹਿਬ ਆ, ਉੱਥੇ ਉਹ ਆਏ ਤੇ ਪਿਛਲੇ ਸੰਡੇ, ਤੇ ਉਹਨਾਂ ਨੇ ਆ ਕੇ ਉੱਥੇ, ਕਿਉਂਕਿ ਕਾਫੀ ਵੱਡਾ ਈਵੈਂਟ ਸੀਗਾ, ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਈਵੈਂਟ ਸੀ ਤੇ ਉਹਦੇ ਕਰਕੇ ਉੱਥੇ ਕਾਫੀ ਲੋਕ ਜਿਹੜੇ ਇਕੱਠੇ ਸੀਗੇ ਤੇ ਉਹਨਾਂ ਨਾਲ ਗੱਲਬਾਤ ਹੋਈ, ਉਹ ਬੋਲੇ ਤੇ ਕਮੇਟੀ ਵਾਲਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਕਮੇਟੀ ਦੇ ਪ੍ਰਧਾਨ ਸਾਹਿਬ ਜਿਹੜੇ ਦਵਿੰਦਰ ਸਿੰਘ ਬੋਪਾ ਰਾਏ, ਹਰਬੰਸ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਗੁਰਦੇਵ ਸਿੰਘ ਜੀ ਕੰਗ, ਜਗੀਰ ਸਿੰਘ ਜੀ, ਰਣਜੀਤ ਸਿੰਘ ਜੀ, ਜਿੰਨੇ ਵੀ ਉੱਥੋਂ ਦੇ ਪ੍ਰਬੰਧਕ ਨੇ, ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਤੇ ਜਿਹੜਾ ਸੁਸਾਇਟੀ ਹੈਗੀ ਹੈ ਸਿੱਖ ਕਲਚਰ ਸੁਸਾਇਟੀ, ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਕਾਫੀ ਵਧੀਆ ਈਵੈਂਟਸ ਕਰਦੇ ਨੇ। ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਦਾ ਜਿਹੜਾ ਦਿਨ ਸੀ ਉਹ ਵੀ ਬੜੀ ਉੱਥੇ ਧੂਮ-ਧਾਮ ਨਾਲ ਮਨਾਇਆ ਗਿਆ, ਹਰ ਸਾਲ ਹੀ ਮਨਾਇਆ ਜਾਂਦਾ। ਜਿਹੜੇ ਉਹਨਾਂ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਉਸ ਦਿਨ ਦੀ। ਤੇ ਉਹਦੇ ਨਾਲ ਉੱਥੇ ਆ ਕੇ ਉਹਨਾਂ ਨੇ ਸੰਬੋਧਨ ਕੀਤਾ, ਉਹਨਾਂ ਨੇ ਦੱਸਿਆ ਸੀ, ਉਹਨਾਂ ਨੂੰ ਆਪਣੇ ਕੰਸਰਨ ਦੱਸੇ, ਕਿਉਂਕਿ ਨਿਊਯਾਰਕ ਸਿਟੀ ਦੇ ਵਿੱਚ ਕਾਫੀ ਆਪਣੇ ਜਿਹੜੇ ਲੋਕ ਨੇ ਇਹ ਪੁਲਿਸ ਦੇ ਵਿੱਚ ਕੰਮ ਕਰਦੇ ਨੇ, TLC ਜਿਹੜੀ ਆ ਉਹਦੇ 'ਚ ਕਰਦੇ ਨੇ, ਹੋਰ ਸਰਕਾਰੀ ਜੋਬਾਂ ਕਰਦੇ ਆ। ਸਿਟੀ ਦੇ ਵਿੱਚ ਤਾਂ ਬੇਸ਼ੁਮਾਰ ਜਿਹੜੇ ਪ੍ਰਾਈਵੇਟ ਕੰਮਾਂ 'ਚ ਆਪਣੇ ਲੋਕ ਕੰਮ ਕਰਦੇ ਆ, ਟੈਕਸੀ ਦਾ ਕੰਮ, ਊਬਰ ਦਾ ਕੰਮ ਕਾਫੀ ਆਪਣੇ ਲੋਕਾਂ ਦਾ, ਲਿਮੋਜ਼ੀਨ ਦਾ ਤੇ ਹੋਰ ਵੀ ਕੰਸਟਰਕਸ਼ਨ ਦਾ ਬਿਜ਼ਨਸ ਵੀ ਬਹੁਤ ਆ ਸਿਟੀ 'ਚ, ਤੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਕਿਹਾ ਵੀ ਜਦੋਂ ਮੈਂ ਮੇਅਰ ਬਣੂੰਗਾ ਤੇ ਮੈਂ I will look into it. ਤੇ ਉਹ ਫਰੰਟ ਰਨਰ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਕਾਮਯਾਬ ਹੋਣ, ਮੇਅਰ ਬਣਨ। ਸਿੱਖਾਂ ਦੇ ਮਿੱਤਰ ਨੇ, ਇਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਗਵਰਨਰ ਰਹੇ ਆ ਤੇ ਬੜੇ ਪਾਪੂਲਰ ਸੀਗੇ ਤੇ ਸਿੱਖਾਂ ਦੇ ਨਾਲ ਬਹੁਤ ਉਹਨਾਂ ਦਾ ਪਿਆਰ ਸੀ, ਸਨੇਹ ਸੀ। ਕਈ ਵਾਰੀ ਉਸ ਗੁਰਦੁਆਰਾ ਸਾਹਿਬ ਆਏ ਨੇ। ਇਹ ਆਪ ਵੀ ਜਿਹੜੇ ਐਂਡਰੂ ਕੋਮੋ ਨੇ, ਇਹ ਦੋ ਟਰਮ ਗਵਰਨਰ ਰਹੇ ਆ ਨਿਊਯਾਰਕ ਦੇ, ਪਹਿਲਾਂ ਅਟਰਨੀ ਜਨਰਲ ਰਹੇ ਆ, ਹੁਣ ਇਸ ਟਾਈਮ ਮੇਅਰ ਦੀ ਇਲੈਕਸ਼ਨ ਲੜ ਰਹੇ ਆ, ਸਾਡੇ ਮਿੱਤਰ ਨੇ। ਸੋ ਉਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਗੁਰਦੁਆਰਾ ਸਾਹਿਬ ਆਏ ਤੇ ਸਾਡੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਸੀ ਜਾਂ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਉਹ ਉਹਨਾਂ ਨੂੰ ਸੁਣਿਆ ਤੇ ਜਿਹੜਾ ਭਰੋਸਾ ਦਿੱਤਾ ਵੀ ਉਹਨੂੰ ਹੱਲ ਕੀਤਾ ਜਾਏਗਾ। ਬੜੀ ਇੰਪੋਰਟੈਂਟ ਖਬਰ ਹੈ ਜੀ US supreme court ਤੋਂ ਕਿ Supreme Court allows termination of CHNV parole program affecting half a million immigrants.
Supreme Court ruled on May 30 that Trump administration can proceed with terminating humanitarian parole for approximately 532,000 people from Cuba, Haiti, Nicaragua and Venezuela. ਸੋ ਇਹ ਜਿਹੜੇ ਚਾਰ ਮੁਲਕ ਨੇ, ਇਹਨਾਂ ਦੇ ਜਿਹੜੇ ਲੋਕ ਇੱਥੇ ਆਏ ਸੀਗੇ ਹਿਊਮੈਨੀਟੇਰੀਅਨ ਪਰੋਲ ਪ੍ਰੋਗਰਾਮ ਦੇ ਵਿੱਚ ਜਾਂ TPS ਮਿਲਿਆ ਸੀ, ਉਹ ਸਰਕਾਰ ਨੇ ਖਤਮ ਕੀਤਾ। ਉਹ ਲੋਅਰ ਕੋਰਟਾਂ ਦੇ ਵਿੱਚ ਕੇਸ ਗਏ, ਕੋਰਟਾਂ ਨੇ ਸਟੇ ਦਿੱਤੀ ਕਈਆਂ ਨੇ ਵੀ ਨਹੀਂ ਸਰਕਾਰ ਖਤਮ ਕਰ ਸਕਦੀ। ਅਲਟੀਮੇਟ ਉਹ ਕੇਸ ਗਿਆ US supreme court ਕੋਲ ਤੇ ਸੁਪਰੀਮ ਕੋਰਟ ਨੇ ਹੁਣ ਮੋਹਰ ਲਾ ਦਿੱਤੀ ਆ ਵੀ ਸਰਕਾਰ ਇਹਨਾਂ ਦਾ ਸਟੇਟਸ ਖਤਮ ਕਰ ਸਕਦੀ ਆ ਤੇ ਇਹਨਾਂ ਬੰਦਿਆਂ ਤੇ ਹੁਣ ਡਿਪੋਰਟੇਸ਼ਨ ਲੱਗਣੀ ਜਿਹੜੀ ਆ ਉਹ ਤਕਰੀਬਨ ਤੈਅ ਆ। ਤੇ ਹੁਣ ਸਰਕਾਰ ਕਿਸ ਤਰ੍ਹਾਂ ਇਹਨਾਂ ਤੇ ਡਿਪੋਰਟੇਸ਼ਨ ਲਾਗੂ ਕਰਦੀ ਆ, ਇਹ ਸਮਾਂ ਹੀ ਦੱਸੇਗਾ, ਜਾਂ ਇਹ ਕੋਈ ਅਸਾਈਲਮ ਵਗੈਰਾ ਆਪਣਾ ਉਹਦੇ ਜਵਾਬ 'ਚ ਅਪਲਾਈ ਕਰਦੇ ਆ। ਪਰ ਫਿਲਹਾਲ ਜਿਹੜਾ ਇਹਨਾਂ ਦਾ ਸਟੇਟਸ ਸੀਗਾ, ਜੋ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਲੋਕਾਂ ਨੂੰ ਐਂਟਰੀ ਦਿੱਤੀ ਸੀਗੀ ਐਪ ਦੇ ਰਾਹੀਂ, ਇਹਨਾਂ ਨੂੰ ਹਿਊਮੈਨੀਟੇਰੀਅਨ ਪਰੋਲ ਮਿਲੀ ਸੀ, ਕਈਆਂ ਨੂੰ TPS status ਸੀ, ਉਹ ਖਤਮ ਕਰ ਦਿੱਤਾ ਗਿਆ। ਸੋ ਚਾਰ ਜਿਹੜੇ ਮੁਲਕ ਨੇ, ਕਿਊਬਾ, ਹੇਟੀ, ਨਿਕਾਰਾਗੁਆ ਤੇ ਵੈਨਜ਼ੂਏਲਾ, ਇਹਨਾਂ ਨੇ ਜਿਹੜਾ ਬੰਦਿਆਂ ਨੇ ਕੋਰਟਾਂ ਦੇ ਵਿੱਚ ਕੇਸ ਕੀਤੇ ਸੀ, ਉਹ ਤਕਰੀਬਨ ਲੋਅਰ ਕੋਰਟਾਂ ਕਾਫੀ ਇਹਨਾਂ ਨਾਲ ਹਮਦਰਦੀ ਰੱਖਦੀਆਂ ਸੀ ਕਈ, ਪਰ ਹੁਣ ਸੁਪਰੀਮ ਕੋਰਟ ਜਿਹੜੀ ਆ ਉਹ ਤਾਂ ਸੁਪਰੀਮ ਆ, ਉਹਨੇ ਇਹ 'ਤੇ ਮੋਹਰ ਲਾ ਦਿੱਤੀ ਆ ਕਿ ਇਹਨਾਂ ਦਾ ਸਟੇਟਸ ਜਿਹੜਾ ਖਤਮ ਕੀਤਾ ਉਹ ਸਰਕਾਰ ਦਾ ਹੱਕ ਆ। ਜੇ ਇੱਕ ਪ੍ਰੈਜ਼ੀਡੈਂਟ ਉਹਨੂੰ ਖਤਮ ਕਰ ਸਕਦਾ, ਦੂਜਾ ਜਿਹੜਾ ਪ੍ਰੈਜ਼ੀਡੈਂਟ ਆ ਉਹ ਲਾਗੂ ਕਰ ਸਕਦਾ। ਹੁਣ ਪਹਿਲੇ ਪ੍ਰੈਜ਼ੀਡੈਂਟ ਨੇ ਲਾਗੂ ਕੀਤਾ ਸਟੇਟਸ ਇਹ, ਪਰ ਦੂਜਾ ਪ੍ਰੈਜ਼ੀਡੈਂਟ ਜਿਹੜਾ ਉਹ ਉਹਨੂੰ ਖਤਮ ਕਰ ਸਕਦਾ, ਕਿਉਂਕਿ ਇਹ ਕਾਂਗਰਸ ਦਾ ਐਕਟ ਨਹੀਂ ਆ। ਜੇ ਬਿੱਲ ਹੋਵੇ, ਲਾ ਹੋਵੇ, ਉਹ ਫਿਰ ਕਾਂਗਰਸ ਹੀ ਪਾਸ ਕਰਕੇ ਰਿਵੋਕ ਕਰ ਸਕਦੀ। ਕੋਈ ਲਾ ਨਹੀਂ ਬਣਾਇਆ ਗਿਆ। ਪਹਿਲੇ ਪ੍ਰੈਜ਼ੀਡੈਂਟ ਨੇ ਇਹ ਸਟੇਟਸ ਗ੍ਰਾਂਟ ਕੀਤਾ, ਦੂਜਾ ਪ੍ਰੈਜ਼ੀਡੈਂਟ ਇਹਨੂੰ ਖਤਮ ਕਰ ਸਕਦਾ। ਜੇ ਕੱਲ੍ਹ ਨੂੰ ਕੋਈ ਨਵਾਂ ਪ੍ਰੈਜ਼ੀਡੈਂਟ ਆਉਂਦਾ ਤਾਂ ਉਹ ਕਹਿੰਦੇ ਆ ਉਹ ਆਪਣੀ ਪਾਲਿਸੀ ਬਣਾ ਸਕਦਾ, ਪਰ ਫਿਲਹਾਲ ਇਹ ਪਾਲਿਸੀ ਜਿਹੜੀ ਸਰਕਾਰ ਦੀ ਆ ਉਹ ਲਾ ਦੇ ਮੁਤਾਬਕ ਹੈ ਤਾਂ ਸਹੀ ਆ। ਹੁਣ ਸੁਪਰੀਮ ਕੋਰਟ ਦੇ ਕਰਨ ਦੇ ਨਾਲ ਇਹਨਾਂ ਲੋਕਾਂ ਨੂੰ ਹੁਣ ਡੈਪੋਟੇਸ਼ਨ ਲੱਗਣ ਦੇ ਚਾਂਸ ਕਾਫੀ ਜਿਹੜੇ ਆ ਉਹ ਵੱਧ ਗਏ ਆ। ਇਹਦੇ ਨਾਲ ਨਾਲ ਜਿਹੜੀ ਅਗਲੀ ਇੰਪੋਰਟੈਂਟ ਖਬਰ ਆ ਉਹ ਇਹ ਹੈਗੀ ਆ ਕਿ ਜਿਹੜੀ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਆ, ਇਹ ਹੁਣ ਪੁਲਿਸ ਵਾਲਿਆਂ ਨੂੰ ਕਹਿ ਰਹੀ ਆ ਕਿ ਜਿਹੜੇ ਪੁਲਿਸ ਹੈਗੇ ਆ ਇਹ ਵੀ ਨਾਲ ਸਾਡੀ ਹੈਲਪ ਕਰੇ। ਸੋ Trump administration plans to deploy approximately 500 Custom and Border Protection personnel to support Immigration and Custom Enforcement and the police. ਸੋ ਜਿਹੜੀ ICE ਹੈਗੀ ਆ, ਇਹਦੇ ਵਿੱਚ ਜਿਹੜੀ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਜਿਹੜੀ ਫੋਰਸ ਆ ਇਹ ਤੇ ਜਿਹੜੀ ਪੁਲਿਸ ਆ, ਇਹ ਦੋਨੇ ਹੀ ਹੁਣ ਹੈਲਪ ਕਰਨਗੇ ਇਮੀਗ੍ਰੈਂਟਸ ਨੂੰ ਫੜਨ ਦੇ ਵਿੱਚ। ਤੇ ਇਹਦੇ 'ਚ ਕਿਉਂਕਿ ICE ਕਹਿ ਰਹੀ ਆ ਵੀ ਸਾਨੂੰ ਹੋਰ ਜ਼ਿਆਦਾ ਲੋਕ ਚਾਹੀਦੇ ਨੇ। ਤੇ ਇਹਦੇ ਨਾਲ ਨਾਲ ਜਿਵੇਂ ਮੈਂ ਖਬਰ ਦਿੱਤੀ ਸੀ ਲਾਸਟ ਟਾਈਮ ਕਿ ICE ਦੇ ਜਿਹੜੇ ਟੌਪ ਅਫੀਸ਼ੀਅਲਸ ਨੇ ਉਹ ਰਿਮੂਵ ਕਰ ਦਿੱਤੇ ਗਏ ਆ, ਤੇ ਕਿਉਂਕਿ ਜਿਹੜੇ ਗਿਣਤੀ ਆ ਬੰਦਿਆਂ ਦੀ ਉਹ ਬੜੀ ਘੱਟ ਆ ਜਿਹੜੇ ਫੜੇ ਜਾਂਦੇ ਨੇ। ਉਹ ਇਹ ਕਹਿ ਰਹੇ ਆ ਕਿ ਤਕਰੀਬਨ 800 ਤੋਂ 1000 ਆ, ਜਦੋਂ ਕਿ 3000 ਹੋਣੀ ਚਾਹੀਦੀ ਆ। ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਹੋਰ ਸਾਨੂੰ ਅਫਸਰ ਚਾਹੀਦੇ ਨੇ ਜਿਹੜੇ ਕਿ ਇਹਨੂੰ ਫਾਸਟ ਕਰਨ, ਜ਼ਿਆਦਾ ਬੰਦਿਆਂ ਨੂੰ ਫੜਨ। ਤੇ ਅਗਲੀ ਖਬਰ ਜਿਹੜੀ ਆ ਉਹ ਸੈਂਕਚੁਅਰੀ ਸਿਟੀਜ਼ ਤੋਂ ਆ। ਕੋਈ ਕਈ ਸਿਟੀਜ਼ ਨੇ ਜਿਹੜੀਆਂ ਸਰਕਾਰ ਨਾਲ, ICE ਨਾਲ ਕੋਆਪਰੇਟ ਨਹੀਂ ਕਰਦੀਆਂ, ਤੇ ਟਰੰਪ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਹੈ ਸੈਂਕਚੁਅਰੀ ਸਿਟੀਜ਼ ਦੀ, ਜਿਨ੍ਹਾਂ ਵਿੱਚ ਕਿ ਤਕਰੀਬਨ 500 ਤੋਂ ਉੱਤੇ ਸਿਟੀ ਤੇ ਕਾਉਂਟੀਆਂ ਅਮਰੀਕਾ ਦੇ ਵਿੱਚ ਹੈਗੀਆਂ, ਜਿਹੜੀਆਂ ਕਿ ਗੌਰਮੈਂਟ ਕਹਿ ਰਹੀ ਆ ਕਿ ICE ਤੇ DHS ਦੇ ਨਾਲ ਉਸ ਲੈਵਲ ਦੀ ਕੋਆਪਰੇਸ਼ਨ ਨਹੀਂ ਕਰਦੀਆਂ ਬੰਦੇ ਫੜਨ ਜਿਹੜੀ ਕਿ ਕਰਨੀ ਚਾਹੀਦੀ ਆ। ਤੇ ਇਹਨਾਂ ਵਿੱਚ ਬਾਲਟੀਮੋਰ ਹੈ, ਲਾਸ ਵੇਗਸ ਹੈ, ਸੈਨ ਫਰਾਂਸਿਸਕੋ ਹੈ, LA ਹੈ ਤੇ ਹੋਰ ਬਹੁਤ ਸਾਰੇ ਸ਼ਹਿਰ ਨੇ। ਤੇ ਉਹ ਕਹਿ ਰਹੇ ਆ ਕਿ ਇਹਨਾਂ ਸਾਨੂੰ ਕੋਈ ਕੋਆਪਰੇਸ਼ਨ ਜਿਹੜੀ ਲੋਕਲ ਪੁਲਿਸ ਤੋਂ ਨਹੀਂ ਮਿਲਦੀ। ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਜਿਹੜੀ ਆ ਇਹਨਾਂ ਨੂੰ ਇਹ ਸਿਟੀਆਂ ਅਗਾਂਹ ਦੇਣਗੀਆਂ। ਜਿਹੜਾ ਵੈਨਜ਼ੂਏਲਨ ਕਮਿਊਨਿਟੀ ਦਾ TPS status ਖਤਮ ਕੀਤਾ ਸੀ ਸਰਕਾਰ ਨੇ, ਇਹਨੂੰ ਸੁਪਰੀਮ ਕੋਰਟ ਨੇ ਵੀ ਮੋਹਰ ਲਾਈ ਆ ਵੀ ਉਹ ਸਰਕਾਰ ਕਰ ਸਕਦੀ ਹੈ, ਉਹਨਾਂ ਕੋਲ ਪਾਵਰ ਆ, ਕਿਉਂਕਿ ਰੀਜ਼ਨ ਇਹ ਆ ਜਿਹੜਾ TPS status ਆ ਇਹ ਕੋਈ ਗ੍ਰੀਨ ਕਾਰਡ ਨਹੀਂ ਆ, ਕੋਈ ਕਾਂਗਰਸ ਦਾ ਬਿੱਲ ਨਹੀਂ ਆ, ਇਹਦਾ ਸਿਰਫ ਇੱਕ ਪ੍ਰੈਜ਼ੀਡੈਂਟ ਨੇ ਕੀਤਾ, ਦੂਜਾ ਪ੍ਰੈਜ਼ੀਡੈਂਟ ਰਿਵੋਕ ਕਰ ਸਕਦਾ। ਤੇ ਉਹਦੇ 'ਤੇ ਹੁਣ ਤਕਰੀਬਨ 2,25,000 ਵੈਨਜ਼ੂਏਲਾ ਦੇ TPS holder ਨੇ ਜਿਨ੍ਹਾਂ ਨੂੰ ਕਿ ਇਹਦੇ ਬਾਰੇ ਆਏਗੀ ਪ੍ਰੋਬਲਮ ਤੇ ਉਹਨਾਂ ਨੂੰ ਹੁਣ ਡੈਪੋਟੇਸ਼ਨ ਦੇ ਵਿੱਚ ਪਾਇਆ ਜਾ ਸਕਦਾ। ਤੇ ਇਹਦੇ ਬਾਰੇ ਕਾਫੀ ਜ਼ਿਆਦਾ ਅਨਰੈਸਟ ਉਸ ਕਮਿਊਨਿਟੀ ਦੇ ਵਿੱਚ ਹੈ, ਖਾਸ ਕਰਕੇ ਫਲੋਰੀਡਾ ਦੇ ਵਿੱਚ ਵੈਨਜ਼ੂਏਲਾ ਕਮਿਊਨਿਟੀ ਦੇ ਕਾਫੀ ਲੋਕ ਨੇ ਤੇ ਉਹ ਕਾਫੀ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਨੇ ਕਿ ਇਹ ਕੁਛ ਹੋ ਰਿਹਾ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਅੱਗੇ ਚੱਲ ਕੇ ਇਹਦਾ ਕੀ ਨਿਤਾਰਾ ਹੋਏਗਾ। ਇਹਦੇ ਨਾਲ ਨਾਲ ਜਿਹੜੀ ਬਾਰਡਰ ਇਨਫੋਰਸਮੈਂਟ ਆ, ਇਹਦੇ ਬਾਰੇ ਵੀ ਸਾਨੂੰ ਵੀ ਕਾਫੀ ਕਾਲਾਂ ਆਉਂਦੀਆਂ ਨੇ। ਤੇ ਬੇਸਿਕਲੀ ਇਹ ਹੈਗਾ ਕਿ ਕਾਫੀ ਜ਼ਿਆਦਾ ਸਖਤੀ ਹੈ ਦੋਨਾਂ ਬਾਰਡਰਾਂ 'ਤੇ, ਜਿਹੜਾ ਮੈਕਸੀਕੋ ਵਾਲਾ ਬਾਰਡਰ ਆ ਤੇ ਜਿਹੜਾ ਇੱਧਰੋਂ ਕੈਨੇਡਾ ਦਾ ਬਾਰਡਰ ਆ, ਜਿਹੜਾ ਫੜਿਆ ਜਾਂਦਾ ਬੰਦਾ ਉਹ ਬੌਂਡ ਹੋਣਾ ਤਕਰੀਬਨ ਨਾਮੁਮਕਿਨ ਆ। ਕਈਆਂ ਦੇ ਬਿਆਨ ਪਾਸ ਹੋ ਜਾਂਦੇ ਨੇ, ਕਈਆਂ ਦੇ ਬਿਆਨ ਨਹੀਂ ਵੀ ਹੋ ਸਕਦੇ ਕਿਉਂਕਿ ਇੰਟਰਪ੍ਰੈਟਰ ਨਹੀਂ ਹੁੰਦਾ। ਪਰ ਜਿਹਦੇ ਬਿਆਨ ਫੇਲ ਹੋ ਜਾਣ ਉਹ ਤਾਂ ਇਮੀਗ੍ਰੇਸ਼ਨ ਜੱਜ ਕੋਲ ਇੱਕ ਮੌਕਾ ਹੁੰਦਾ, ਉਸ ਤੋਂ ਬਾਅਦ ਡਿਪੋਰਟ ਹੀ ਆ। ਪਰ ਜਿਹਦੇ ਪਾਸ ਵੀ ਹੋ ਜਾਂਦੇ ਨੇ ਉਹ ਉੱਥੇ ਬਿਆਨ ਵਗੈਰਾ ਹੋਣ ਦੇ ਬਾਵਜੂਦ ਵੀ ਬੌਂਡ ਨਹੀਂ ਹੋ ਰਿਹਾ, ਅੰਦਰ ਹੀ ਕੇਸ ਲੜਨਾ ਪੈ ਰਿਹਾ। ਸੋ ਇਸ ਕਿਸਮ ਦੀ ਸਖਤੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ। ਅੰਦਰ ਵੀ ਚਾਂਸ ਜਿਹੜੇ ਆ ਉਹ ਪਾਸ ਹੋਣ ਦੇ ਘੱਟ ਹੁੰਦੇ ਆ। ਪਰ ਇੱਕ ਰਾਹਤ ਦੀ ਗੱਲ ਜ਼ਰੂਰ ਆ ਕਿ ਜਿਨ੍ਹਾਂ ਦੀਆਂ ਬੋਰਡ ਆਫ ਇਮੀਗ੍ਰੇਸ਼ਨ ਅਪੀਲ ਦੇ ਵਿੱਚ ਅਪੀਲਾਂ ਚੱਲਦੀਆਂ ਨੇ ਉਹਨਾਂ ਨੂੰ ਨਹੀਂ ਫੜਿਆ ਜਾ ਰਿਹਾ। ਕਾਫੀ ਕੇਸਾਂ 'ਚ ਮੈਂ ਦੇਖਿਆ ਕਿ ਜਿਨ੍ਹਾਂ ਦੇ ਕੇਸ ਇਮੀਗ੍ਰੇਸ਼ਨ ਜੱਜ ਕੋਲ ਜੇ ਫੇਲ ਹੁੰਦੇ ਆ ਤਾਂ ਉਹਨਾਂ ਨੂੰ ਰਾਈਟ ਅਵੇ ਆਪਣੀ ਅਪੀਲ ਲਾ ਦੇਣੀ ਚਾਹੀਦੀ ਆ। ਬੋਰਡ ਆਫ ਇਮੀਗ੍ਰੇਸ਼ਨ ਅਪੀਲ ਦੇ ਵਿੱਚ ਜਿਨ੍ਹਾਂ ਦੀ ਅਪੀਲ ਚੱਲਦੀ ਆ ਅੱਗੇ, ਉਹਨਾਂ ਨੂੰ ਜਿਹੜੀ ICE ਹੈਗੀ ਆ ਉਹ ਅਰੈਸਟ ਨਹੀਂ ਕਰਦੀ ਜ਼ਿਆਦਾ ਇਹ ਅਪੀਲ ਲੱਗਣ ਤੋਂ ਪਹਿਲਾਂ, ਜਾਂ ਫਿਰ ਜਿਨ੍ਹਾਂ ਦੇ ਕੇਸ ਡਿਸਮਿਸ ਵਗੈਰਾ ਹੋ ਜਾਂਦੇ ਉਹਨਾਂ ਨੂੰ ਕਰਦੇ ਨੇ ਜਾਂ ਚੱਲਦੇ ਨੇ। ਪਰ ਅਪੀਲਾਂ ਵਾਲਿਆਂ ਨੂੰ ਅਜੇ ਤੱਕ ਇਹਨਾਂ ਨੇ ਕੋਈ ਐਡਾ ਖਾਸ ਨਹੀਂ, ਜਿਨ੍ਹਾਂ ਦੀਆਂ ਅਪੀਲਾਂ ਚੱਲਦੀਆਂ ਉਹਨਾਂ ਨੂੰ ਘੱਟ ਫੜ ਰਹੇ ਨੇ, ਪਿੱਛੇ ਫੜਦੇ ਰਹੇ ਨੇ, ਪਰ ਹੁਣ ਉਹ ਟ੍ਰੈਂਡ ਅੱਗੇ ਨਾਲੋਂ ਘਟਿਆ ਤੇ ਹੁਣ ਕੁਛ ਹਫ਼ਤੇ ਕੁ ਤੋਂ ਦੇਖ ਰਹੇ ਹਾਂ ਕਿ ਅਪੀਲਾਂ ਵਾਲਿਆਂ ਨੂੰ ਕੋਈ ਅਰੈਸਟ ਵਗੈਰਾ ਅਜੇ ਨਹੀਂ ਕੀਤਾ ਜਾ ਰਿਹਾ। ਇਹਦੇ ਨਾਲ ਕੁਛ ਹੋਰ ਅਪਡੇਟ ਹੈਗੀ ਆ ਕਿ ਜਿਹੜੇ ਵਰਕ ਪਰਮਿਟ ਵਗੈਰਾ ਨੇ ਉਹਨਾਂ 'ਤੇ ਵੀ ਅੱਗੇ ਨਾਲੋਂ ਥੋੜ੍ਹੀ ਡਿਲੇ ਆ। ਮਿਲ ਤਾਂ 5 ਸਾਲ ਦਾ ਹੀ ਰਿਹਾ ਅਜੇ ਵੀ, ਪਰ ਅੱਗੇ ਨਾਲੋਂ ਡਿਲੇ ਕਾਫੀ ਹੋਣ ਕਰਕੇ ਲੋਕਾਂ ਨੂੰ ਇਹਦਾ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਸਾਨੂੰ ਕਾਫੀ ਸਵਾਲ ਆਉਂਦੇ ਗਾਰਡੀਅਨਸ਼ਿਪ ਦੇ ਕੇਸਾਂ ਬਾਰੇ ਤੇ ਉਹਦੇ 'ਤੇ ਤਾਂ ਲਾਅ ਉਸ ਤਰ੍ਹਾਂ ਹੀ ਹੈ ਕਿਉਂਕਿ ਸਟੇਟ ਦਾ ਲਾਅ ਹੁੰਦਾ ਗਾਰਡੀਅਨਸ਼ਿਪ ਦਾ, ਉਹ ਉੱਦਾਂ ਹੀ ਚੱਲ ਰਿਹਾ। ਪਰ ICE ਕੋਲ ਜਦੋਂ ਉਹ ਲੋਕ ਜਾਂਦੇ ਨੇ ਜਿਨ੍ਹਾਂ ਦੇ ਖਾਸ ਕਰਕੇ ਅਸਾਇਲਮ ਦੇ ਕੇਸ ਲੱਗੇ ਆ, ਉਹਨਾਂ ਨੂੰ ਉਹ ਅਸਾਇਲਮ ਬਾਰੇ ਜਿਹੜੇ ਸਵਾਲ ਪੁੱਛਦੇ ਆ ਕਿ ਤੁਸੀਂ ਪਹਿਲਾਂ ਜਦੋਂ ਆਏ ਕਿਉਂ ਆਏ, ਤੁਹਾਨੂੰ ਕੀ ਖਤਰਾ ਸੀ, ਇਸ ਕਰਕੇ ਉਹਨਾਂ ਨੂੰ ਉਸ ਕਿਸਮ ਦੀ ਆਪਣੀ ਤਿਆਰੀ ਦੇ ਨਾਲ ਜਾਣਾ ਚਾਹੀਦਾ। ਸੋ ਇਹ ਸੀ ਇੰਪੋਰਟੈਂਟ ਖਬਰਾਂ ਇਸ ਵੀਕ ਦੀਆਂ ਤੇ ਇਹਦੇ ਨਾਲ ਤੁਹਾਡੇ ਹੁਣ ਸਵਾਲਾਂ ਦੇ ਜਵਾਬ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਕਾਫੀ ਲੋਕੀ ਸਾਡੀ ਤਾਰੀਫ ਕਰ ਰਹੇ ਆ।
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਜਿਹੜੀਆਂ ਸੱਚੀਆਂ ਖਬਰਾਂ, ਸਹੀ ਖਬਰਾਂ ਜਿਹੜੀਆਂ ਉਹ ਪ੍ਰੋਵਾਈਡ ਕਰ ਸਕਾਂ ਤਾਂ ਕਿ ਤੁਹਾਨੂੰ ਜਾਣਕਾਰੀ ਮਿਲ ਸਕੇ ਕਿ ਕੀ ਕੀ ਹੋ ਰਿਹਾ। ਅਗਲੀ ਜਿਹੜੀ ਹੈਗੀ ਆ ਉਹ ਇਹ ਆ ਜੀ ਕਿ ਉਹ ਇਹ ਪੁੱਛ ਰਹੇ ਨੇ ਕਿ ਵਾਕਈ ਇਹ ਸੱਚ ਹੈ ਕਿ ICE ਕੋਰਟਾਂ ਦੇ ਵਿੱਚੋਂ ਲੋਕ ਫੜ ਰਹੀ ਹੈ? ਬਿਲਕੁਲ ਸੱਚ ਹੈ ਜੀ। ਅਸੀਂ ਖੁਦ ਦੇਖਿਆ, ਅਸੀਂ ਕੋਰਟਾਂ ਜਾਂਦੇ ਹਾਂ, ਉੱਥੇ ICE ਹੁੰਦੀ ਆ ਅਤੇ ਉਹ ਤਕਰੀਬਨ ਪੁੱਛਣ ਲੱਗ ਜਾਂਦੇ ਨੇ ਹਰੇਕ ਬੰਦੇ ਨੂੰ ਵੀ ਤੂੰ ਕੀ ਆਇਆ, ਤੇਰਾ ਕੀ ਕੇਸ ਚੱਲਦਾ। ਉਹਨਾਂ ਕੋਲ ਇੱਕ ਲਿਸਟ ਵੀ ਹੁੰਦੀ ਆ ਬੰਦੇ ਜਿਹੜੇ ਫੜਨੇ ਆ, ਪਰ ਉਹ ਲਿਸਟ ਤੋਂ ਬਿਨਾਂ ਵੀ ਫੜ ਸਕਦੇ ਆ। ਸੋ ICE ਦੇ ਵਿੱਚ ਕੋਰਟਾਂ ਦਾ ਜਿਹੜਾ ਹੈਗਾ ਦਖਲਅੰਦਾਜ਼ੀ ਇਹ ਹੈਗੀ ਆ। ਇਹ ਪਿਛਲੇ ਤਕਰੀਬਨ 20 ਮਈ ਤੋਂ ਸ਼ੁਰੂ ਹੋਈ ਆ ਅਤੇ ਇਹ ਲੋਕਾਂ ਨੂੰ ਉੱਥੇ ਫੜਿਆ ਜਾਂਦਾ। ਤਕਰੀਬਨ ਸਾਰੀਆਂ ਕੋਰਟਾਂ 'ਚ ICE ਦੀ ਪ੍ਰੈਜ਼ੈਂਸ ਹੁਣ ਹੈਗੀ ਆ। ਇਸ ਤੋਂ ਇਲਾਵਾ ਅਗਲਾ ਸਵਾਲ ਹੈ ਜੀ ਕਿ ਕ੍ਰਿਮੀਨਲ ਕੇਸਾਂ ਬਾਰੇ ਦੱਸੋ ਵੀ ਜਿਨ੍ਹਾਂ 'ਤੇ ਹੁੰਦੇ ਆ ਉਹ ਕਿਸ ਲੈਵਲ ਦੀ ਇਨਫੋਰਸਮੈਂਟ ਆ। ਕਾਫੀ ਸਖਤੀ ਹੈ ਜੀ। ਹੁਣ ਤਾਂ ਇਹ ਆ ਵੀ ਜੇ ਛੋਟਾ ਮੋਟਾ ਵੀ ਕਿਸੇ ਦੇ ਕ੍ਰਿਮੀਨਲ ਕੇਸ ਹੈਗਾ, ਜਿਵੇਂ ਕੋਈ ਡਰੰਕ ਡਰਾਈਵਿੰਗ ਦਾ ਇੱਕ ਅੱਧੀ ਵਾਇਲੇਸ਼ਨ ਜਾਂ ਜਿਸ ਤਰ੍ਹਾਂ ਕਿਸੇ ਨੇ ਕੋਈ ਸਿਗਰਟਾਂ ਚੋਰੀ ਕਰ ਲਈਆਂ ਜਾਂ ਕਈਆਂ ਨੇ ਮਾਈਨਰ ਨੂੰ ਬੀਅਰ ਵੇਚਤੀ, ਉਹਨਾਂ 'ਤੇ ਵੀ ਜੇ ਕੋਈ ਅਰੈਸਟ ਰੈਕਡ ਆ ਤਾਂ ਨਹੀਂ ਛੱਡ ਰਹੇ, ਫੜ ਰਹੇ ਆ। ਵੱਡੇ ਕੇਸਾਂ ਦਾ ਤਾਂ ਕਹਿਣਾ ਹੀ ਕੀ ਆ। ਇਸ ਤੋਂ ਇਲਾਵਾ ਅਗਲੀ ਖਬਰ ਇਹ ਆ ਜੀ ਕਿ ਸਾਨੂੰ ਇਹ ਦੱਸੋ ਕਿ ਜਿਹੜਾ ਵਰਕ ਪਰਮਿਟ ਆ ਉਹਦੀ ਕੀ ਸਿਚੁਏਸ਼ਨ ਆ। ਮੈਂ ਦੱਸ ਕੇ ਹਟਿਆ ਜੀ, ਵਰਕ ਪਰਮਿਟ ਅੱਗੇ ਨਾਲੋਂ ਡਿਲੇ ਆ, ਪਰ ਆ ਜੇ 5 ਸਾਲ ਦੇ ਹੀ ਰਹੇ ਨੇ। F4 category ਬਾਰੇ ਕੋਈ ਫਾਸਟ ਹੋਣ ਦਾ ਅਜੇ ਕੋਈ ਤਰੀਕਾ ਨਹੀਂ ਜੀ। ਅਸੀਂ ਹਮੇਸ਼ਾ ਜਦੋਂ ਮੈਂ ਅਮਰੀਕਨ ਲੀਡਰਾਂ ਨੂੰ ਮਿਲਦਾ, ਮੈਂ ਉਹਨਾਂ ਨਾਲ ਗੱਲ ਕਰਦਾ, ਪਰ ਅਜੇ ਤੱਕ ਫਾਸਟ ਹੋਣ ਬਾਰੇ ਕੋਈ ਇਸ ਕਿਸਮ ਦਾ ਨਹੀਂ ਹੈ ਸੰਕੇਤ। ਅਗਲਾ ਸਵਾਲ ਹੈ ਜੀ ਕਿ ਜਿਹੜੀਆਂ ਸਟੂਡੈਂਟ ਵੀਜ਼ੇ ਦੀਆਂ ਇੰਟਰਵਿਊਜ਼ ਨੇ ਕਦੋਂ ਸ਼ੁਰੂ ਹੋਣਗੀਆਂ? ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਅਜੇ। ਉਹਨਾਂ ਨੇ ਜਿਹੜੀਆਂ ਇਹਨਾਂ ਕੈਟਾਗਰੀਜ਼ ਦੇ ਵਿੱਚ ਰੋਕੀਆਂ ਨੇ, ਅਜੇ ਸਰਕਾਰ ਨੇ ਕਲੀਅਰ ਨਹੀਂ ਕੀਤਾ ਵੀ ਦੁਬਾਰਾ ਕਦੋਂ ਸ਼ੁਰੂ ਕਰੇਗੀ। ਪਰ ਜ਼ਿਆਦਾ ਉਹ ਇਹ ਕਹਿ ਰਹੇ ਆ ਕਿ ਜਿਹੜੇ ਅਸੀਂ ਸੋਸ਼ਲ ਮੀਡੀਆ ਦੇਖਣਾ ਕਿ ਜਿਹੜੇ ਅਮਰੀਕਾ ਦੇ ਉਲਟ ਬੰਦੇ ਨੇ ਜਾਂ ਗਰੁੱਪਸ ਨੇ, ਕੀ ਇਹਨਾਂ ਦੀ ਹਮਦਰਦੀ ਉਹਦੇ ਨਾਲ ਤਾਂ ਨਹੀਂ ਜਿਹੜੇ ਬਾਹਰੋਂ ਸਟੂਡੈਂਟ ਆਉਂਦੇ ਆ, ਪਰ ਇਹ ਪਤਾ ਨਹੀਂ ਕਦੋਂ ਸ਼ੁਰੂ ਹੋਏਗਾ। ਅਗਲਾ ਸਵਾਲ ਹੈਗਾ ਜੀ ਕਿ ਇਹ ਦੱਸੋ ਕਿ ਗਾਰਡੀਅਨ ਦੇ ਕੇਸ ਤੋਂ ਬਾਅਦ ਵਰਕ ਪਰਮਿਟ ਕਦੋਂ ਅਪਲਾਈ ਹੁੰਦਾ? ਵਰਕ ਪਰਮਿਟ ਆਮ ਤੌਰ 'ਤੇ ਜਦੋਂ I-360 approve ਹੋ ਜਾਂਦੀ ਹੈ ਉਸ ਤੋਂ ਬਾਅਦ ਹੀ ਕਰ ਸਕਦੇ ਹਾਂ, ਉਸ ਤੋਂ ਪਹਿਲਾਂ ਨਹੀਂ। ਪਹਿਲਾਂ ਤਾਂ ਗਾਰਡੀਅਨ ਦਾ ਅਪਰੂਵ ਜਿਹੜਾ ਲੋਕਲ ਕੋਰਟ ਆ, ਜਿੱਥੇ ਡਿਵੋਰਸ ਵਾਲੇ ਕੇਸ ਲੱਗਦੇ, ਉੱਥੇ ਹੁੰਦਾ। ਉਸ ਤੋਂ ਬਾਅਦ ਅੱਗੇ ਫਿਰ ਇਮੀਗ੍ਰੇਸ਼ਨ 'ਚ I-360 ਕਰਨੀ ਪੈਂਦੀ ਹੈ, ਉਹਦੀ ਅਪਰੂਵਲ ਹੈ। ਫਿਰ ਗ੍ਰੀਨ ਕਾਰਡ ਦੀ ਤਾਂ ਕਾਫੀ ਵੇਟ ਆ। ਪਹਿਲਾ ਸਟੈਪ 21 ਸਾਲ ਤੋਂ ਪਹਿਲਾਂ ਹੋਣਾ ਚਾਹੀਦਾ। ਅਗਲਾ ਸਵਾਲ ਹੈਗਾ ਜੀ ਕਿ ਜੇ ਕੋਈ ਸੇਫ ਆ ਗਿਆ, ਉਹ ਅਸਾਈਲਮ ਦਾ ਕੇਸ ਲਾ ਸਕਦਾ? ਅਸਾਈਲਮ ਦਾ ਕੇਸ ਤਾਂ ਕੋਈ ਵੀ ਲਾ ਸਕਦਾ, ਪਰ ਅੱਜ ਕੱਲ੍ਹ ਇੰਟਰਵਿਊਆਂ ਛੇਤੀ ਆ ਰਹੀਆਂ ਨੇ ਕਿਉਂਕਿ ਲੋਕੀ ਨਵੇਂ ਘੱਟ ਆਉਂਦੇ ਆ। ਸੋ ਉਸ ਕਰਕੇ ਜੇ ਕੋਈ ਕੇਸ ਆ ਕੇ ਇੱਥੇ ਅਸਾਈਲਮ ਦਾ ਲਾਉਂਦਾ, ਚਾਹੇ ਵਿਜ਼ਟਰ 'ਤੇ ਆਇਆ, ਸੇਫ ਹੈ, ਉਹਦੀ ਇੰਟਰਵਿਊ ਜਲਦੀ ਆ ਜਾਂਦੀ ਆ। ਇੰਟਰਵਿਊ 'ਤੇ ਵੀ ਕੋਈ ਸਾਨੂੰ ਕੋਈ ਅਸੀਂ ਨਹੀਂ ਦੇਖਿਆ ਕੋਈ ਬੰਦਾ ਫੜਿਆ ਗਿਆ ਜਾਂ ਕੋਈ ਪ੍ਰੋਬਲਮ ਆਈ। ਜਿੰਨੇ ਇੰਟਰਵਿਊਆਂ 'ਤੇ ਗਏ ਆ, ਉਹ ਤਕਰੀਬਨ ਸਾਰਿਆਂ ਦੀ ਇੰਟਰਵਿਊ ਹੋਈ ਆ। ਉਦੋਂ ਬਾਅਦ ਕੇਸ ਜ਼ਿਆਦਾ ਰੈਫਰ ਹੁੰਦੇ ਆ ਕੋਰਟ 'ਚ, ਪਰ ਅਸਾਈਲਮ ਲਾਇਆ ਜਾ ਸਕਦਾ ਅਤੇ ਉਹ ਵਰਕ ਪਰਮਿਟ ਵੀ ਉਹਨਾਂ ਨੂੰ 180 ਦਿਨ ਬਾਅਦ ਉਹ ਅਪਲਾਈ ਕਰ ਸਕਦੇ ਆ। ਅਗਲਾ ਸਵਾਲ ਹੈਗਾ ਜੀ ਕਿ ਇਹ ਦੱਸੋ ਕਿ ਤੁਸੀਂ ਕਿ ਜਿਹੜੇ ਕੈਨੇਡਾ ਤੋਂ ਬੰਦੇ ਆਉਂਦੇ ਆ, ਉਹਨਾਂ ਨੇ ਅਸਾਈਲਮ ਲਾਇਆ, ਅਮਰੀਕਾ 'ਚ ਅਸਾਈਲਮ ਲਾ ਸਕਦੇ ਆ? ਹਾਂਜੀ, ਇਹ ਕੋਈ ਨਹੀਂ ਹੈਗੀ ਬੰਦਿਸ਼। ਜੇ ਕੈਨੇਡਾ 'ਚ ਅਸਾਈਲਮ ਲਾਇਆ, ਇੱਥੇ ਅਸਾਈਲਮ ਬੰਦਾ ਜ਼ਰੂਰ ਲਾ ਸਕਦਾ ਅਤੇ ਉਹਦੇ 'ਚ ਕੋਈ ਇਸ ਕਿਸਮ ਦੀ ਪ੍ਰੋਬਲਮ ਨਹੀਂ ਹੈ। ਚਾਹੇ ਕੈਨੇਡਾ 'ਚ ਫੇਲ ਹੋਇਆ ਤਾਂ ਵੀ ਲਾ ਸਕਦਾ।
ਅਗਲਾ ਆਖਰੀ ਸਵਾਲ ਹੈਗਾ ਜੀ ਕਿ ਅਪੀਲਾਂ ਕਿੰਨਾ ਟਾਈਮ ਕੱਢਦੀਆਂ? ਅਪੀਲਾਂ ਨੂੰ ਕਾਫੀ ਟਾਈਮ ਲੱਗ ਰਿਹਾ ਜੀ, ਜਿਹੜੀਆਂ ਪੁਰਾਣੀਆਂ ਨੇ ਉਹ ਤਾਂ 3-3 4-4 ਸਾਲ ਵੀ ਅੱਜ ਕੱਲ੍ਹ ਵੀ ਟਾਈਮ ਲੱਗ ਰਿਹਾ। ਸੋ ਅਪੀਲਾਂ ਦੇ ਵਿੱਚ ਡਿਲੇ ਹੈਗੀ ਆ, ਪਰ ਅਪੀਲਾਂ ਦੇ ਵਿੱਚ ਮੈਂ ਦੱਸ ਕੇ ਹਟਿਆ ਵੀ ਹੁਣ ਟ੍ਰੈਂਡ ICE ਦਾ ਇਹ ਆ ਕਿ ਜਿਨ੍ਹਾਂ ਦੀਆਂ ਅਪੀਲਾਂ ਲੱਗੀਆਂ ਉਹਨਾਂ ਨੂੰ ਨਹੀਂ ਅਰੈਸਟ ਕਰ ਰਹੇ ਕੁਛ ਦਿਨਾਂ ਤੋਂ। ਸੋ ਇਹ ਜਿਹੜੀ ਆ ਫਿਰ ਵੀ ਚੰਗੀ ਗੱਲ ਆ, ਪਰ ਕੋਰਟਾਂ ਦੇ ਵਿੱਚ ਇਨਫੋਰਸਮੈਂਟ ਜਿਹੜੀ ਜ਼ਿਆਦਾ। ਸੋ ਇਹ ਸੀ ਜੀ ਤੁਹਾਡੇ ਸਵਾਲਾਂ ਦੇ ਜਵਾਬ। ਆਸ ਹੈ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।